ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਜਿੰਦਰ ਸਿੰਘ ਆ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
9501404294।
95014।
04294।
ਆਪਣੇ ਕੋਲ ਦੋ ਗੱਭਣਾਂ ਝੋਟੀਆਂ ਵਿਕਾਊ ਹਨਾ?
ਹਾਂਜੀ, ਦੋ ਗੱਭਣਾਂ।
ਪਹਿਲਾ ਨੰਬਰ ਜਿਹੜੀ ਵੱਡੀ ਮੈਂ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜਾ ਸੂਆ, ਆਪਣੀ ਘਰ ਦੀ ਝੋਟੀ।
ਠੀਕ ਹੈ, ਇਹ ਘਰ ਦੀ ਆ, ਉਹ ਖਰੀਦੀ ਵੀ ਆ?
ਉਹ ਲਈ ਵੀ।
ਠੀਕ ਹੈ, ਕਿੰਨਾ ਦੁੱਧ ਚੋਇਆ ਫਿਰ ਪਿਛਲੀ ਵਾਰ ਇਹਦਾ ਆਪਾਂ?
ਪਰ ਦੂਜੇ ਸੂਏ 16 ਕਿਲੋ ਦੁੱਧ ਦਿੱਤਾ, ਐਤਕੀ 17 18 ਕਿਲੋ ਦੁੱਧ ਝੋਟੀ ਹੈ।
16 ਕਿਲੋ ਚੋਇਆ। ਵੈਸੇ ਤਾਂ ਵਪਾਰ ਦਾ ਕੰਮ ਹੁੰਦਾ।
ਆਪਾਂ ਪਲੂਣ ਲਈ ਸੀ, ਦੋ ਸੂਏ ਆਪਣੀ ਘਰੇ ਚੋਈ ਵੀ ਹੈ।
200 ਦੁੱਧ ਪੀ ਲਿਆ ਕਰ।
ਘਰੇ ਪੀਤਾ ਵਾ ਦੁੱਧ ਇਹਦਾ ਦੋ।
ਵਧੀਆ ਚੰਗਾ ਸੀਮਨ ਭਰਾਇਆ ਵਾ।
ਪੂਰਾ ਵਧੀਆ, ਮੈਂ 29 ਦਾ ਟੀਕਾ ਲੱਗਿਆ ਵਾ।
ਤੇ ਹੁਣ ਦਿਨ ਕਿਆ ਲੈਂਦੀ ਹੈ ਇਹ?
ਦਿਨ ਦੇ ਜੇ 6 ਦਿਨ ਪੂਰੇ ਹੋਣ ਚ ਪਏ ਨੇ।
6 ਦਿਨ ਪੂਰੇ ਹੋਣ ਚ ਬਾਕੀ ਪਏ ਆ। 200 ਦੁੱਧ ਘਰ ਪੀ ਲਿਆ ਇਹਦਾ।
ਘਰੇ ਘਰੇ ਜੀ।
16 ਕਿਲੋ ਮੰਨ ਕੇ ਲੈ ਲਏ ਬੰਦਾ।
ਆਪਾਂ 16 ਕਿਲੋ ਪਰ ਦੂਜੇ ਸੂਏ ਚੋਇਆ, 16 ਮੰਨ ਕੇ ਲੈ ਲਵੇ ਦੁੱਧ ਤਾਂ 17 18 ਦੇਣਾ ਝੋਟੀ ਨੇ।
ਚੋਣ ਚ ਬਾਅਦ ਇੱਕ ਨੰਬਰ ਆ।
ਮੈਂ ਕਿਹਾ ਇੱਕ ਨੰਬਰ ਜਮਾ।
ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਫੋਨ ਤੇ ਕਰਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਬਾਈ ਦੇ ਦੱਸਣ ਅਨੁਸਾਰ ਤੀਜਾ ਸੂਆ ਸੂੰਦੀ ਪਈ ਆ। ਮੱਥੇ ਦੇ ਨਾ ਮਾਤਰ ਮਾੜੀ ਜੀ ਫੁੱਲੀ ਜੀ ਆ ਤੇ 6 ਦਿਨ ਇਹਦੇ ਦਿਨ ਪੂਰੇ ਹੋਣ ਚ ਬਾਕੀ ਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਚੰਗਾ ਕੰਪੈਕਟ ਹਵਾਨਾ, ਚੰਗੀ ਝੋਲੀ ਆ ਨਾਲ ਤੇ ਚੋਣ ਚਵਾ ਦੀ ਵੀਰੇ ਇੱਕ ਨੰਬਰ ਜਮਾ ਹਨਾ।
ਜਮਾ ਇੱਕ ਨੰਬਰ ਵੀਰੇ, ਇੱਕ ਨੰਬਰ। ਆਪਣੀ
ਤੇ ਵਧੀਆ ਫਿਰ ਲੰਬਾ ਟਾਈਮ ਦੁੱਧ ਦਿੰਦੀ ਆ।
7 ਮਹੀਨੇ ਗੱਭਣ ਹੋ ਕੇ ਦੁੱਧ ਦਿੰਦੀ ਆ ਵੀਰੇ।
ਸੋ 3 ਕੁ ਮਹੀਨੇ ਪਹਿਲਾਂ ਦੁੱਧੋਂ ਛੱਡੀ ਗਈ ਆ ਮੱਝ ਸਿਰਫ ਇਹ। ਤੇ ਝੋਲੀ ਝੋਲੀ ਦੇਖੋ ਖੈਰ ਚੰਗੀ ਆ ਤੇ ਥਣ ਦੀ ਬਣਤਰ ਵੀ ਚੰਗੀ ਆ, ਮੁੱਠੀ ਵਾਲਾ ਸੋਹਣਾ ਥਣ ਆ, ਗੁੱਲੇ ਵਾਲਾ ਵਧੀਆ। ਤੇ ਮੁੱਲ ਇਹਦਾ ਫੋਨ ਤੇ ਹੋਊਗਾ। ਅੱਗੇ 2 ਨੰਬਰ ਜਿਹੜੀ ਝੋਟੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਵੀ ਇਹ ਦੂਜਾ ਜੀ।
ਠੀਕ ਹੈ, ਇਹ ਲੈਂਦੀ ਵੀ ਆ?
ਇਹ ਲਈ ਵੀ ਆਪਣੀ।
ਕੈ ਕੁ ਦਿਨ ਲੈਂਦੀ ਆ?
ਇਹ ਲੈ ਜੂ ਵੀਰੇ 8-9 ਦਿਨ।
8-9 ਦਿਨ ਸੂਣ ਚ ਬਾਕੀ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਵੀਰੇ 11 12 ਕਿਲੋ।
ਮੰਨ ਕੇ ਚੱਲੇ ਵੀ 10 ਕਿਲੋ ਤੋਂ ਬਾਹਰ ਵਾਲੀ ਹੈਗੀ ਆ।
ਹਾਂ ਹਾਂ, ਐਵੇਂ 15 ਕਹਿ ਦਈਏ ਆਪਾਂ ਨੂੰ ਵੀ ਦਿੰਦੀ ਆ 15 ਵਾਲੀ, ਯਾਰ ਇਹ ਹੈ ਨਹੀਂ ਗੀ, ਐਵੇਂ ਕੀ ਫਾਇਦਾ ਹੈਗਾ।
ਇਹਦਾ ਭਾਅ ਕੀ ਹੋਊਗਾ?
ਇਹਦਾ 90,000 ਰੁਪਏ।
ਗੁੰਜਾਇਸ਼ ਹੋ ਜੂਗੀ?
ਇਹ ਚ ਹੋ ਜੂ।
ਤੋਰੀ ਬਾਹਰ ਨੂੰ। ਸੋ ਵੀਰੋ 90,000 ਰੁਪਇਆ ਗੱਭਣ ਝੋਟੀ ਆ ਤੇ ਕੱਦ ਕਾਠ ਤੁਹਾਡੇ ਸਾਹਮਣੇ ਆ, ਮੀਡੀਅਮ ਮੀਡੀਅਮ ਕੱਦ ਦੇ ਵਿੱਚ ਆ, ਕੋਈ ਬਾਹਲੀ ਵੱਡੀ ਨਹੀਂ, ਕੋਈ ਬਾਹਲੀ ਛੋਟੀ ਨਹੀਂ, ਮੀਡੀਅਮ ਸਾਈਜ਼ ਆ ਤੇ ਥਣ ਲੇਵੇ ਸਾਫ ਸੁਥਰੀ, ਮੁੱਲ 90,000 ਰੁਪਇਆ ਤੇ ਥਣ ਮੁੱਠੀ ਵਾਲਾ ਤੇ ਖਿੱਚਣ ਖੁੱਚਣ ਦੀ ਓਕੇ ਆ ਜਮਾ ਚੀਪਾ ਚੂਪਾ?
ਮੈਂ ਕਿਹਾ ਵੀਰੇ ਜਮਾ ਓਕੇ ਆ।
ਠੀਕ ਹੈ। ਸੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਦਿਨ ਪੰਜ ਚਾਰ ਇਹ ਵੀ ਕੱਢ ਜੂ ਹਜੇ ਹਨਾ।
ਇਹਦਾ ਵੀਰੇ ਹਫਤਾ ਨਹੀਂ ਹੁੰਦਾ।
ਇੱਕ ਹਫਤਾ ਸੂਣ ਚ ਬਾਕੀ, 10 ਕਿਲੋ ਦੁੱਧ ਮੰਨ ਕੇ ਲੈ ਲਿਓ। ਤੇ ਆਹ ਦੇਖੋ ਮਿਲਕ ਵੇਨ ਵਗੈਰਾ ਦੇਖੋ, ਜਿਹੜੀ ਚੰਗੀ ਝੋਟੀ ਆ ਵੱਡੀ, ਥਣ ਹਵਾਨਾ ਸੋਹਣਾ ਸਾਫ ਸੁਥਰਾ, ਗੱਭਣ ਦੋਨੇ ਨਾਲ ਗੱਭਣ, ਇੱਕ ਘਰ ਦੀ ਆ ਤੇ ਇੱਕ ਬਾਈ ਦੀ ਝੋਟੀ ਖਰੀਦੀ ਵਾ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਨੰਬਰ ਬੋਲੀ ਆਪਣਾ।
9501404294।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।